ਵੀ ਉਹ ਵੀਰ ਗੁਰਜੀਤ ਸਿੰਘ ਟਾਵਰ ਤੇ 400 ਫੁੱਟ ਉੱਪਰ ਬੈਠਾ। ਕਦੀ ਇੱਕ ਵਾਰੀ ਉਹਦੇ ਹਾਂ ਜਾਂ ਨਾਰਾ ਮਾਰਿਆ ਉਹਦੇ ਵਾਸਤੇ? ਕਦੀ ਉਹਦੇ ਘਰ ਗਏ ਜੇ, ਕਦੀ ਉਹਦੇ ਪਰਿਵਾਰ ਨੂੰ ਮਿਲੇ ਕਿ ਟਾਵਰ ਤੇ ਗਏ ਜੇ ਉਹਦਾ ਹਾਲ ਚਾਲ ਪੁੱਛਣ ਵਾਸਤੇ? ਤੇ ਮੈਂ ਜਦੋਂ ਦਾ ਚੱਲਦਾ ਵਾ, ਮੈਂ ਇੱਕ ਵੀ ਰਾਗੀ ਨਹੀਂ ਵੇਖਿਆ, ਇੱਕ ਵੀ ਢਾਡੀ ਨਹੀਂ ਵੇਖਿਆ, ਇੱਕ ਵੀ ਜਥੇਬੰਦੀ ਨਹੀਂ ਵੇਖੀ ਚੱਲਦੀ, ਜਿਹੜੀ ਕਿ ਹੁਣ ਕਹਿਣ ਲੱਗੇ ਵੀ ਮੈਨੂੰ ਹੁੰਦਾ ਵਾ ਕਿ ਯਾਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਚੱਲਦੇ ਪਏ ਜੇ, ਉਹ ਤੁਹਾਡੇ ਕੋਲ ਕਾਰੋਬਾਰ ਥੋੜ੍ਹੀ ਹੈਗੇ ਆ। ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਵੀ ਚੱਲਦੇ ਪਏ ਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਆ ਤੇ ਗੁਰੂ ਸਾਹਿਬ ਵਾਸਤੇ ਵੀ ਚੱਲ ਸਕਦੇ ਪਏ ਯਾਰ।
ਸਭ ਤੋਂ ਵੱਡੇ ਸਵਾਲ ਪੰਥਕ ਪਾਰਟੀਆਂ, ਪੰਥਕ ਆਗੂ ਕਹਾਉਣ ਵਾਲਿਆਂ ਤੇ ਨੇ, ਜਿਹੜੇ ਕਹਿੰਦੇ ਸੀ ਕਿ ਅਸੀਂ ਪੰਥਕ ਹਾਂ। ਉਹਨਾਂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਜੋ ਪੱਤਰਕਾਰਾਂ ਦੇ ਧਰਨੇ 'ਚ ਤਾਂ ਪਹੁੰਚ ਗਏ, ਪਰ ਸਮਾਣਾ ਟਾਵਰ ਮੋਰਚੇ ਤੇ ਇੱਕ ਵਾਰ ਨਹੀਂ ਪਹੁੰਚੇ।
संगतों से यही अपील करेंगे, भाई सारे साथ आओ। ये अकेले राम सिंह राणा के या उसके परिवार के साथ चलने से हल नहीं होना, सारी संगतें साथ आओ। हाथ जोड़ के अपील है।
ਸਿੰਘ ਤੇ
सारे भाई शेयर करो ताकि बादल साहब तक पहुंचे और उनसे अपील करते हैं, भाई इस यात्रा का हिस्सा बनो। ये आपका काम है जो हमें हरियाणा से आके करना पड़ रहा है। अगर बादल साहब या उनकी पार्टी साथ चलती इस यात्रा के तो हमारी तो जुड़ती नहीं थी। या जिनके जमीर जागते हैं वो तो आएंगे और जिनका जमीर नहीं जाग रहा है उनके लिए तो कोई वैल्यू है ही नहीं उस बात की।
ਤੇ ਜੇ ਆਪਾਂ ਕਹੀਏ ਸਾਡਾ ਗੁਰੂ ਸੜਕਾਂ 'ਚ ਰੁਲਦਾ ਰਵੇ, ਅਸੀਂ ਘਰ ਰਜਾਈਆਂ 'ਚ ਬੈਠੇ ਰਹੀਏ, ਤੇ ਪਰ ਚੇਤਾ ਰੱਖਿਓ, ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਘਰਾਂ 'ਚ ਅੱਗ ਲੱਗਣੀ ਜੀ। ਜਦੋਂ ਸੱਤਾ 'ਚ ਹੁੰਦੇ ਆ ਨਾ, ਉਦੋਂ ਇਹਨਾਂ ਨੂੰ ਨਾ ਗੁਰੂ ਗ੍ਰੰਥ ਸਾਹਿਬ ਨਜ਼ਰ ਆਣਾ ਵਾ ਤੇ ਨਾ ਇਹਨਾਂ ਨੂੰ ਬੰਦੀ ਸਿੰਘ ਨਜ਼ਰ ਆਣੇ ਆ, ਕੋਈ ਉਦੋਂ ਕੰਮ ਨਹੀਂ ਨਜ਼ਰ ਆਣੇ। ਪਰ ਜਦੋਂ ਸੱਤਾ ਤੋਂ ਬਾਹਰ ਚਲ ਜਾਂਦੇ ਨੇ, ਉਦੋਂ ਬੰਦੀ ਸਿੰਘ ਵੀ ਨਜ਼ਰ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਇੱਕ ਨਗਰ ਕੀਰਤਨ ਆ ਜਿਹੜਾ, ਇੱਕ ਵਹੀਰ ਆ ਜਿਹੜੀ ਸਮਾਣਾ ਟਾਵਰ ਮੋਰਚੇ ਤੋਂ ਚੱਲੀ ਆ, ਮੰਗ ਕੀਤੀ ਜਾ ਰਹੀ ਆ ਸਖਤ ਕਾਨੂੰਨ ਬਣਾਉਣ ਦੀ। ਸੋ ਰਾਮ ਸਿੰਘ ਰਾਣਾ ਜੀ ਪਹੁੰਚੇ ਨੇ, ਉਹਨਾਂ ਦਾ ਪੂਰਾ ਪਰਿਵਾਰ ਆ ਜਿਹੜਾ ਨਾਲ ਆ, ਭਾਈ ਸੰਦੀਪ ਸਿੰਘ ਜੀ ਨੇ, ਹੋਰ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਸਹਿਯੋਗ ਕਰ ਰਹੀਆਂ ਨੇ। ਸੋ ਸਭ ਤੋਂ ਵੱਡੇ ਸਵਾਲ ਪੰਥਕ ਪਾਰਟੀਆਂ, ਪੰਥਕ ਆਗੂ ਕਹਾਉਣ ਵਾਲਿਆਂ ਤੇ ਨੇ, ਜਿਹੜੇ ਕਹਿੰਦੇ ਸੀ ਕਿ ਅਸੀਂ ਪੰਥਕ ਹਾਂ। ਉਹਨਾਂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਜੋ ਪੱਤਰਕਾਰਾਂ ਦੇ ਧਰਨੇ 'ਚ ਤਾਂ ਪਹੁੰਚ ਗਏ, ਪਰ ਸਮਾਣਾ ਟਾਵਰ ਮੋਰਚੇ ਤੇ ਇੱਕ ਵਾਰ ਨਹੀਂ ਪਹੁੰਚੇ। ਹੋਰ ਵੀ ਬੜੇ ਸਵਾਲ ਨੇ, ਰਾਣਾ ਜੀ ਨਾਲ ਗੱਲਬਾਤ ਕਰਦੇ ਹਾਂ। ਰਾਣਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਣਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਵਹੀਰ ਚੱਲ ਰਹੀ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ, ਪਰ ਸੰਗਤਾਂ ਦਾ ਇਕੱਠ ਬਹੁਤ ਘੱਟ ਹੈ ਜੀ।
चलो, संगतों को ये तो अपने आप ही सोचना पड़ेगा, जब तक संगतें आप मुहारी नहीं जुड़ेंगी, हम किससे कितना भी बोल लें, रिक्वेस्ट कर लें, या कुछ भी बोले, लेकिन उससे कोई फर्क नहीं पड़ना।
ਤੁਸੀਂ ਹਿੰਦੂ ਹੋ ਕੇ ਨਾਲ ਪੂਰੇ ਪਰਿਵਾਰ ਦੇ ਨਾਲ, ਪਿਤਾ ਜੀ ਵੀ ਨੇ ਜੀ, ਮਾਤਾ ਜੀ ਵੀ, ਬੱਚੇ ਵੀ ਆਏ ਹੋਏ ਸੀ, ਤੁਸੀਂ ਆ ਰਹੇ ਹੋ। ਸਾਡੇ ਲੋਕ ਤੁਸੀਂ ਹਰਿਆਣੇ ਚੋਂ ਆ ਕੇ ਪੰਜਾਬ ਦੇ ਕਿਉਂ ਨਹੀਂ ਉੱਠ ਰਹੇ ਜੀ?
बस थोड़ा ये संगतों से यही अपील करेंगे, भाई सारे साथ आओ। ये अकेले राम सिंह राणा के या उसके परिवार के साथ चलने से हल नहीं होना, सारी संगतें साथ आओ। हाथ जोड़ के अपील है।
ਜਿਹੜੇ ਪੰਥਕ ਕਹਾਉਂਦੇ ਨੇ ਜੀ ਸੁਖਬੀਰ ਸਿੰਘ ਬਾਦਲ ਜੀ, ਉਹ ਕਹਿੰਦੇ ਨੇ ਸਾਡੀ ਪੰਥਕ ਪਾਰਟੀ ਆ, ਬੜੇ ਲੰਮੇ ਟਾਈਮ ਤੋਂ ਅਸੀਂ ਲੜਾਈਆਂ ਲੜੀਆਂ ਨੇ ਤਾਂ ਇਹ ਪਾਰਟੀ ਬਚਾਈ ਆ। ਉਹ ਪੱਤਰਕਾਰਾਂ ਦੇ ਇਕੱਠ 'ਚ ਤਾਂ ਪਹੁੰਚ ਗਏ ਜੀ ਚੰਡੀਗੜ੍ਹ, ਇੱਧਰ ਇੱਕ ਵਾਰ ਨਹੀਂ ਪਹੁੰਚੇ ਜੀ, ਇੱਕ ਸਾਲ ਤੋਂ ਬੈਠਾ ਸਿੰਘ।
नहीं, बादल साहब भी आएंगे, सुखबीर बादल जी जरूर आएंगे। देखो, उन्होंने पंथक पार्टी है तो पंथ के लिए ही काम हो रहा है और इससे बड़ा मेरे ख्याल से पंथ के लिए कोई काम दूसरा तो कोई हो नहीं सकता। अगर गुरु ग्रंथ साहब जी की बेअदबियों पे रोक लगे, ऐसा कानून बने, तो इससे बड़ा और पंथ के लिए क्या काम हो सकता है?
ਫਿਰ ਆ ਕਿਉਂ ਨਹੀਂ ਰਹੇ ਜੀ? ਘਾਟ ਕੀ ਆ? ਕੋਈ ਸੁਖਬੀਰ ਸਿੰਘ, ਗੁਰਜੀਤ ਸਿੰਘ ਤੇ
मेरी इस वीडियो को सारे भाई शेयर करो ताकि बादल साहब तक पहुंचे और उनसे अपील करते हैं, भाई इस यात्रा का हिस्सा बनो। ये आपका काम है जो हमें हरियाणा से आके करना पड़ रहा है। अगर बादल साहब या उनकी पार्टी साथ चलती इस यात्रा के तो हमारी तो जरूरत ही नहीं थी। तो ये जितने भी सारे के सारे जितने भी जत्थेदार हैं कि जितनी भी जत्थेबंदी है, सबसे हाथ जोड़ के अपील है, जितने भी किसान भाई हैं मेरे, सारे भाई आओ इस यात्रा में। ज्यादा से ज्यादा जितना सहयोग सभी भाई मिलजुल के करेंगे उतना प्रभाव होगा इसका।
ਕਿਸਾਨੀ ਅੰਦੋਲਨ 'ਚ ਸਿੰਗਰ ਬੜੇ ਆਉਂਦੇ ਸੀ ਜੀ, ਕਹਿੰਦੇ ਸੀ ਕਿਸਾਨ ਸਾਨੂੰ ਕੰਮ ਦਿੰਦੇ ਨੇ, ਅਸੀਂ ਇਹਨਾਂ ਦੇ ਵਿਆਹਾਂ 'ਚ ਖਾੜੇ ਲਾਉਂਦੇ ਆ। ਇੱਥੇ ਕਿਉਂ ਨਹੀਂ ਆਉਂਦੇ ਜੀ? ਗੁਰੂ ਸਾਹਿਬ ਨੇ ਉਹ ਕੁੱਤੇ ਕੰਮ ਤੋਂ ਮਨਾ ਕਰਿਆ ਵਾ, ਜਿਹੜਾ ਉਹ ਕੰਜਰਖਾਨਾ ਕਰਦੇ ਨੇ, ਤਾਂ ਨਹੀਂ ਆਉਂਦੇ ਇੱਥੇ।
नहीं, ऐसा है जी, देखो दो चीजें हैं, या जिनके जमीर जागते हैं वो तो आएंगे और जिनका जमीर नहीं जाग रहा है उनके लिए तो कोई वैल्यू है ही नहीं उस बात।
ਫਿਰ ਕੀ ਸਮਝੀਏ ਜੀ, ਉਹਨਾਂ ਦੇ ਜ਼ਮੀਰ ਹੈਗੇ ਉਹ ਨਹੀਂ ਜਿਹੜੇ ਆਏ ਨਹੀਂ ਹੁਣ ਤੱਕ?
नहीं, चलो आएंगे, सब आएंगे, देखना आप, वो परमपिता परमात्मा गुरु महाराज को साथ लेके चल रहे हैं, वो साक्षी है। मैं सारे जितने मेरे पत्रकार, कलाकार, जितने मेरे भाई हैं, जितने निहंग जत्थेबंदी है, जितने, मैं सभी से अपील करता हूँ कि जितना हो सके ज्यादा से ज्यादा इस यात्रा का हिस्सा बने और आप सबके सहयोग से ही ये फतेह होनी है और सभी भाई साथ आओ।
ਤੇ ਪਿਤਾ ਜੀ ਵੀ ਆਏ ਨੇ ਜੀ। ਹਾਂਜੀ, ਕੀ ਨਾਮ ਹੈ ਜੀ?
नाम सुरेंद्र है।
ਸੁਰਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਗੁਰੂ ਗ੍ਰੰਥ ਸਾਹਿਬ ਸਾਰੇ ਧਰਮਾਂ ਦੇ ਸਤਿਕਾਰ ਦੇ ਲਈ ਇੱਕ ਸਿੰਘ ਬੈਠਾ ਹੈ ਜੀ, ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ?
भाई, सभी ग्रंथों का वो होना चाहिए सम्मान। तो ये भाई एक दूसरे को ऐसा अकेले अकेले से तो कुछ नहीं होता, सभी रल मिल गए, सभी साथ चले तो ये सब काम हो सकता है।
ਜੀ।
हाँ।
ਜੀ, ਹਾਂਜੀ, ਕੀ ਨਾਮ ਹੈ ਜੀ?
ਰਾਜਕੁਮਾਰ ਰਾਣਾ, ਪਟਿਆਲੇ ਤੋਂ ਜੀ।
ਰਾਣਾ ਜੀ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਲਈ ਵਹੀਰ ਦੇ ਵਿੱਚ ਸ਼ਾਮਲ ਹੋਏ ਹੋ, ਨਗਰ ਕੀਰਤਨ 'ਚ ਸ਼ਾਮਲ ਹੋਏ ਹੋ, ਪਰ ਸੰਗਤਾਂ ਦਾ ਇਕੱਠ ਬਹੁਤ ਘੱਟ ਹੈ ਜੀ।
ਚਲੋ ਜਿੰਨਿਆਂ ਦਾ ਹੈਗਾ ਬਹੁਤ, ਦੇਖੋ ਸਿੰਘ ਤਾਂ ਘੱਟ ਹੀ ਹੁੰਦੇ ਨੇ, ਬਾਕੀ ਜਾਗਦੀਆਂ ਜ਼ਮੀਰਾਂ ਵਾਲੇ ਵੀ ਘੱਟ ਹੀ ਹੁੰਦੇ ਨੇ। ਜਿਨ੍ਹਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ? ਅਸੀਂ ਬੇਨਤੀ ਕਰਦੇ ਹਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੇਰੇ ਭਰਾਵੋ, ਹਜੇ ਵੀ ਬੜੇ ਦਿਨ ਨੇ, 15 ਤਰੀਕ ਨੂੰ ਖਤਮ ਹੋਣੀ ਹੈ ਯਾਤਰਾ। ਜਿੰਨਾ ਜਿਹਦੇ ਕੋਲ ਸਮਾਂ ਹੈ, ਮੈਂ ਸਿੰਗਰ ਭਰਾਵਾਂ ਨੂੰ, ਹੋਰ ਵੀ ਰਾਜਨੀਤਿਕ ਪਾਰਟੀਆਂ, ਜਿੰਨੇ ਵੀ ਹੋਰ ਸਮਾਜਿਕ ਧਾਰਮਿਕ ਸਿੰਗਰ ਜਿੰਨੇ ਮੇਰੇ ਭਰਾ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਬਾਈ ਜੀ ਜਿੰਨਾ ਸਮਾਂ ਹੈਗਾ ਕੋਈ ਰੱਬ ਦੇ ਲੇਖੇ ਲਈ ਟਾਈਮ ਕੱਢ ਲਓ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜਾਂ ਆਪਾਂ ਕਿਸੇ ਵੀ ਹੋਰ ਧਰਮ ਦੇ ਨਹੀਂ ਤਾਂ ਫਿਰ ਆਪਾਂ ਕਿਸ ਕੰਮ ਦੇ ਆ? ਜੇ ਆਪਾਂ ਅੱਜ ਨਾ ਖੜੇ ਹੋਏ ਫਿਰ ਕਦੋਂ ਖੜੇ ਹੋਵਾਂਗੇ? ਇੱਕ ਪਾਸੇ ਤਾਂ ਜਦੋਂ ਬੇਅਦਬੀ ਹੁੰਦੀ ਆ ਸਾਰੇ ਇਕੱਠੇ ਹੋ ਜਾਂਦੇ ਆ, ਬਾਜ਼ਾਰਾਂ ਦੇ ਬਾਜ਼ਾਰ ਜਾਮ ਹੋ ਜਾਂਦੇ ਆ, ਲੋਕ ਲੋਕਾਂ ਨੂੰ ਮਾਰਨ ਤੱਕ ਚਲੇ ਜਾਂਦੇ ਨੇ, ਦੁਕਾਨਾਂ ਫੂਕ ਦਿੰਦੇ ਨੇ। ਜਦੋਂ ਅੱਜ ਇੱਕ ਮੁੱਦਾ, ਮਤਲਬ ਆਪਾਂ ਮੰਗਦੇ ਕੀ ਆ? ਮੰਗਦੇ ਆ ਵੀ ਸਖਤ ਕਾਨੂੰਨ ਹੋਵੇ। ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਬੈਠਾ 15 ਮਹੀਨੇ ਹੋ ਚੱਲੇ ਨੇ, ਜੇ ਅੱਜ ਇੱਕ ਆਵਾਜ਼ ਉੱਠੀ ਹੈ, ਆਪਾਂ ਆਵਾਜ਼ ਦਾ ਘੱਟੋ ਘੱਟ ਸਾਥ ਦਈਏ ਜਿੰਨਾ ਸਮਾਂ ਹੈਗਾ। ਜ਼ਰੂਰੀ ਨਹੀਂ ਆਪਾਂ 15 ਦਿਨ 10 ਦਿਨ ਤੁਰਨਾ, ਆਪਣੇ ਕੋਲ 15 ਮਿੰਟ ਵੀ ਹੈਗੇ ਨਾ, ਹਾਜ਼ਰੀ ਲਵਾ ਕੇ ਚੱਲ ਜਾ ਸਕਦੇ ਆ।
ਜੀ ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, 1 ਤਰੀਕ ਤੋਂ ਆਪਣਾ ਸਮਾਣੇ ਵੀ ਟਾਵਰ ਤੋਂ ਵਹੀਰ ਹੋਈ ਸਟਾਰਟ ਪਰ ਕਿਤੇ ਨਾ ਕਿਤੇ ਮੈਂ ਕਹਿਣਾ ਚਾਹੁੰਦਾ, ਮੇਰਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ ਨਾ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਉਹਦੇ ਮੁਤੱਲਕ ਬੈਠਾ ਵਾ।
ਜੀ, ਹੂੰ
ਇਹਦੇ ਵਿੱਚ ਇਹ ਨਹੀਂ ਹੈ ਕਿ ਉਹ ਆਪਣੇ ਨਿੱਜੀ ਸਵਾਰਥਾਂ ਵਾਸਤੇ ਬੈਠਾ ਵਾ। ਹੁਣ ਵੇਖੋ, ਇੱਕ ਚੀਜ਼ ਇੱਥੇ ਮੈਂ ਹੋਰ ਨੋਟ ਕੀਤੀ ਆ, ਜਿਹੜੀ ਕਵਰੇਜ ਵੀ ਹੈ ਨਾ, ਕਵਰੇਜ ਸਿਰਫ ਪੰਜਾਬੀ ਲੋਕ ਟੀਵੀ ਵਾਲੇ ਹੀ ਕਰਦੇ ਪਏ ਤਕਰੀਬਨ, ਜੋ ਮੈਂ ਵੇਖਦਾ ਪਿਆ ਵਾਂ। ਇੱਕ ਦੋ ਹੋਰ ਪੱਤਰਕਾਰ ਮੈਂ ਵੇਖੇ ਨੇ, ਪਰ ਪੱਤਰਕਾਰ ਜਿਹੜੇ ਪੱਤਰਕਾਰ ਵੀਰ ਭਰਾ ਵਾ ਨਾ, ਉਹਨਾਂ ਨੂੰ ਵੀ ਕਵਰ ਕਰਨਾ ਚਾਹੀਦਾ। ਬਾਕੀ ਸਾਰੇ ਪਾਸੇ ਵੀ ਦੇਖੋ ਕਿੰਨਾ ਕੁ ਲੋਕਾਂ ਤੋਂ ਉਤਸ਼ਾਹ ਜਿਹੜਾ ਆਉਣਾ ਨਾ, ਉਹ ਜ਼ਿਆਦਾਤਰ ਵੇਖਿਆ ਜੇ ਮੀਡੀਆ ਨੇ ਗੱਲ ਸਾਡੀ ਪਹੁੰਚਾਉਣੀ ਅੱਗੇ ਤੱਕ।
ਜੀ।
ਮੈਂ ਮੀਡੀਆ ਕਰਮਾਂ ਨੂੰ ਵੀ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਤੁਸੀਂ ਵੀ ਆਓ ਇੱਥੇ, ਮਤਲਬ ਕਿ ਕੈਚ ਕਰੋ ਸਾਰੀ ਗੱਲ ਦਾ, ਦਿਖਾਓ ਸੰਗਤਾਂ ਨੂੰ ਕੀ ਮਤਲਬ ਕਿਸ ਤਰ੍ਹਾਂ ਵਾ, ਕਿਸ ਤਰ੍ਹਾਂ ਨਹੀਂ, ਹਨਾ? ਇਹ ਜ਼ਰੂਰੀ ਬਣਦਾ ਜੀ ਇਹ ਵੀ।
ਜੀ। ਪਰ ਭਾਈ ਸਾਹਿਬ, ਜਿਹੜੇ ਪੰਥਕ ਕਹਾਉਂਦੇ ਨੇ, ਜਿਹੜੇ ਗੁਰੂ ਮਹਾਰਾਜ ਦੇ ਵਜ਼ੀਰ ਨੇ, ਰਾਗੀ ਢਾਡੀ ਨੇ, ਉਹਨਾਂ ਦੀ ਵੀ ਘਾਟ ਹੈ ਜੀ ਜਿਹੜੀ ਰੜਕ ਰਹੀ ਆ। ਪਰਿਵਾਰ ਤਾਂ ਉਹਨਾਂ ਦੇ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਚੱਲਦੇ ਨੇ, ਹਰ ਇੱਕ ਦਾ ਹੀ ਚੱਲਦਾ ਜੀ, ਪਰ ਲੋਕ ਓਕਣ ਜੁੜ ਨਹੀਂ ਰਹੇ।
ਦੇਖੋ, ਗੱਲ ਪਤਾ ਕੀ ਜੇ, ਸਾਰੇ ਕਹਿ ਦਿੰਦੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ।
ਹੂੰ
ਮੈਂ ਅੱਜ ਮੈਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਤੋਂ ਨਾਲ ਹੋ ਕੇ ਚੱਲਦੇ ਨੂੰ, ਹਨਾ? ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਮੈਂ ਚੱਲ ਪਾਨਾ ਪਿਆ। ਪਰ ਮੈਂ ਜਦੋਂ ਦਾ ਚੱਲਦਾ ਪਿਆ, ਮੈਂ ਇੱਕ ਵੀ ਰਾਗੀ ਨਹੀਂ ਵੇਖਿਆ, ਇੱਕ ਵੀ ਢਾਡੀ ਨਹੀਂ ਵੇਖਿਆ, ਇੱਕ ਵੀ ਜਥੇਬੰਦੀ ਨਹੀਂ ਵੇਖੀ ਚੱਲਦੀ ਨਾਲ, ਜਿਹੜੀ ਕਿ ਹੁਣ ਕਹਿਣ ਲੱਗੇ ਵੀ ਮੈਨੂੰ ਹੁੰਦਾ ਵਾ ਕਿ ਯਾਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੁਸੀਂ ਚੱਲਦੇ ਪਏ ਜੇ, ਉਹ ਤੁਹਾਡੇ ਕੋਲ ਕਾਰੋਬਾਰ ਥੋੜ੍ਹੀ ਹੈਗੇ ਆ।
ਜੇ ਤੁਹਾਡੇ ਕਾਰੋਬਾਰ ਫਿਰ ਤੇ ਮੰਨਣਾ ਯਾਰ ਤੁਹਾਡੇ ਕਾਰੋਬਾਰ ਚੱਲਦੇ ਪਏ ਹਨਾ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਤੁਸੀਂ ਚੱਲਦੇ ਪਏ ਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤੇ ਗੁਰੂ ਸਾਹਿਬ ਵਾਸਤੇ ਨਹੀਂ ਚੱਲ ਸਕਦੇ ਪਏ ਯਾਰ। ਮਤਲਬ ਤੁਸੀਂ 15 ਦਿਨ ਨਾ ਚੱਲੋ, ਇੱਕ ਦਿਨ ਚੱਲੋ, 2 ਦਿਨ ਚੱਲੋ, 3 ਦਿਨ ਚੱਲੋ, ਜਿੰਨਾ ਤੇ ਤੁਹਾਡਾ ਦਿਲ ਕਰੇ ਹਨਾ। ਤੁਸੀਂ ਆਪਣੇ ਕੰਮਾਂ ਸਾਰੇ ਰੁਝੇਵੇਂ ਕੰਮਾਂ, ਸਾਰੇ ਘਰਾਂ ਦੇ ਕੰਮਾਂ ਰੁਝੇਵੇਂ ਆ। ਹੁਣ ਵੇ ਗੁਰਜੀਤ ਸਿੰਘ ਉੱਪਰ ਟਾਵਰ ਤੇ ਬੈਠਾ, ਉਹ ਵੀ ਆਪਣਾ ਪਰਿਵਾਰ ਛੱਡ ਕੇ ਬੈਠਾ ਵਾ, ਉਹ ਵੀ 400 ਫੁੱਟ ਭਾਈ ਉੱਪਰ ਤੇ ਬੈਠਾ ਆ ਵਾ। ਉੱਥੇ ਹਨੇਰੀ ਵੀ ਹੈ, ਠੰਡ ਵੀ ਹੈ, ਧੁੱਪ ਵੀ ਹੈ, ਪਰ ਮੈਨੂੰ ਨਹੀਂ ਸਮਝ ਲੱਗਦੀ ਵੀ ਆਪਣੀਆਂ ਜਿਹੜੀਆਂ ਜਥੇਬੰਦੀਆਂ ਕਹਿ ਲਓ ਜਾਂ ਢਾਡੀ ਕਹਿ ਲਓ ਜਾਂ ਕੀਰਤਨੀਆਂ ਕਹਿ ਲਓ, ਇਹ ਕਿਉਂ ਨਹੀਂ ਆ ਰਹੇ?
ਜ਼ਮੀਨਾਂ ਵਾਸਤੇ ਤਾਂ ਕਿਸਾਨਾਂ ਦੇ ਟਰੈਕਟਰ ਬੜੇ ਰੋਡਾਂ ਤੇ ਲਿਕੜੇ ਆਉਂਦੇ ਨੇ ਜੀ, ਹੁਣ ਗੁਰੂ ਮਹਾਰਾਜ ਵਾਸਤੇ ਕੋਈ ਵੀ ਨਹੀਂ ਪਹੁੰਚ ਰਿਹਾ।
ਦੇਖੋ, ਇਹ ਗੱਲ ਕਵਾਂ, ਜਿਹੜਾ ਤੇ ਗੁਰੂ ਮਹਾਰਾਜ ਨੂੰ ਮੰਨਦਾ ਵਾ ਹਨਾ ਕਿ ਗੁਰੂ ਮਾਨਿਓ ਗ੍ਰੰਥ ਹੈ, ਉਹ ਤਾਂ ਜ਼ਰੂਰ ਹਾਜ਼ਰੀ ਭਰੇਗਾ ਤੇ ਉਹਦੀ ਵੀ ਜ਼ਮੀਰ ਜਾਗੇਗੀ। ਤੇ ਜੇ ਆਪਾਂ ਕਹੀਏ ਸਾਡਾ ਗੁਰੂ ਸੜਕਾਂ 'ਚ ਰੁਲਦਾ ਰਵੇ, ਅਸੀਂ ਘਰ ਰਜਾਈਆਂ 'ਚ ਬੈਠੇ ਰਹੀਏ, ਤੇ ਪਰ ਚੇਤਾ ਰੱਖਿਓ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਘਰਾਂ 'ਚ ਵੀ ਅੱਗ ਲੱਗਣੀ ਜੇ। ਜੇ ਅੱਜ ਸੋਚਦੇ ਪਏ ਨਾ ਕਿ ਗਵਾਂਢੀਆਂ ਘਰ ਅੱਗ ਲੱਗੀ, ਸਾਨੂੰ ਕੀ ਲੋੜ ਜਾਣ ਦੀ, ਰਮਾਨ ਨਾਲ ਬੈਠੇ ਰਹੋ ਰਜਾਈਆਂ ਵਿੱਚ, ਕਮੈਂਟ ਕਰਕੇ ਕੰਮ ਸਰੀ ਜਾਂਦਾ ਪਿਆ। ਪਰ ਨਹੀਂ, ਇਹ ਭੁਲੇਖੇ 'ਚ ਬੈਠੇ ਹੋਏ ਨੇ। ਲੋਕਾਂ ਦੇ ਘਰ ਤਮਾਸ਼ੇ ਨਾ ਵੇਖੋ, ਕਿਸੇ ਦਿਨ ਤੁਹਾਡੇ ਘਰ ਵੀ ਅੱਗ ਹੋਣੀ ਜੀ ਆ ਵਾਲੀ ਤੇ।
ਸੁਖਬੀਰ ਸਿੰਘ ਬਾਦਲ ਨੇ ਜੀ ਪੰਥਕ ਪਾਰਟੀ ਦੇ ਆਗੂ ਕਹਾਉਂਦੇ ਨੇ, ਕਹਿੰਦੇ ਜੀ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ, ਪਰ ਪੱਤਰਕਾਰਾਂ ਦੇ ਇਕੱਠ 'ਚ ਪਹੁੰਚ ਗਏ ਜੀ ਇੱਕ ਵਾਰ ਵੀ। ਗੁਰਜੀਤ ਸਿੰਘ ਨੂੰ 15 ਮਹੀਨੇ ਹੋ ਚੱਲੇ ਨੇ ਜੀ ਲਗਭਗ, ਇੱਕ ਵਾਰ ਵੀ ਨਾ ਕਦੇ ਬਿਆਨ ਨਾ ਕਦੇ ਪਹੁੰਚੇ ਨੇ।
ਦੇਖੋ, ਚਲੋ ਪੱਤਰਕਾਰਾਂ ਦੇ ਹੱਕ 'ਚ ਪਹੁੰਚ ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ, ਪਰ ਕਿਤੇ ਨਾ ਕਿਤੇ ਜਦੋਂ ਸੱਤਾ 'ਚ ਹੁੰਦੇ ਆ ਨਾ, ਉਦੋਂ ਇਹਨਾਂ ਨੂੰ ਨਾ ਗੁਰੂ ਗ੍ਰੰਥ ਸਾਹਿਬ ਨਜ਼ਰ ਆਣਾ ਵਾ ਤੇ ਨਾ ਇਹਨਾਂ ਨੂੰ ਬੰਦੀ ਸਿੰਘ ਨਜ਼ਰ ਆਣੇ ਆ, ਕੋਈ ਉਦੋਂ ਕੰਮ ਨਹੀਂ ਨਜ਼ਰ ਆਣਾ। ਪਰ ਜਦੋਂ ਸੱਤਾ ਤੋਂ ਬਾਹਰ ਚੱਲ ਜਾਂਦੇ ਨੇ, ਉਦੋਂ ਬੰਦੀ ਸਿੰਘ ਵੀ ਨਜ਼ਰ ਆਉਂਦੇ ਨੇ, ਉਦੋਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹ ਤੇ ਵੀ ਕਹਿੰਦੇ ਇਨਸਾਫ ਲੈ ਕੇ ਦਵਾਂਗੇ। ਪਰ ਇਨਸਾਫ ਲੈ ਕੇ ਦਵਾਂਗੇ ਕਿਸ ਤਰ੍ਹਾਂ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਉਹ ਵੀਰ ਗੁਰਜੀਤ ਸਿੰਘ ਟਾਵਰ ਤੇ 400 ਫੁੱਟ ਉੱਪਰ ਬੈਠਾ, ਕਦੀ ਇੱਕ ਵਾਰੀ ਉਹਦੇ ਹਾਂ ਦਾ ਨਾਰਾ ਮਾਰਿਆ ਉਹਦੇ ਵਾਸਤੇ, ਕਦੀ ਉਹਦੇ ਘਰ ਗਏ ਜੇ, ਕਦੀ ਉਹਦੇ ਪਰਿਵਾਰ ਨੂੰ ਮਿਲੇ ਕਿ ਟਾਵਰ ਤੇ ਗਏ ਜੇ ਉਹਦਾ ਹਾਲ ਚਾਲ ਪੁੱਛਣ ਵਾਸਤੇ?
ਉਹੀ ਸਵਾਲ ਆ ਜੀ, ਉੱਥੇ ਪਹੁੰਚ ਗਏ ਨੇ, ਇੱਧਰ ਪੰਥ ਦੇ ਲਈ ਕਾਰਜ ਕਰ ਰਿਹਾ ਸਿੰਘ ਉੱਥੇ, ਉਧਰ ਧਿਆਨ ਨਹੀਂ, ਪੰਥਕ ਪਾਰਟੀ ਦੇ ਆਗੂ ਨੇ।
ਮੈਨੂੰ ਨਹੀਂ ਸਮਝ ਲੱਗਦੀ ਜਿੰਨੇ ਵੀ ਪੰਥਕ ਪਾਰਟੀ ਦੇ ਆਗੂ ਬਣੀ ਫਿਰਦੇ ਆਪਣੇ ਆਪ 'ਚ, ਉਹ ਯਾਰ ਪੰਥ ਵਾਸਤੇ ਖੜ ਤੇ ਜਾਓ ਫਿਰ। ਜੇ ਪੰਥ ਦੇ ਆਪਾਂ ਆਗੂ ਬਣਦੇ ਪਏ ਆ, ਪੰਥ ਵਾਸਤੇ ਕੀਤਾ ਕੀ? ਗਰਾਊਂਡ ਤੇ ਕੁਝ ਵਿਖਾਓ ਤੇ ਸਹੀ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬੇਅਦਬੀ ਹੋ ਗਈ ਪਟਿਆਲੇ ਸ਼ਹਿਰ ਦੇ ਵਿੱਚ ਫਿਰ ਦੁਬਾਰਾ ਆ ਥੋੜੇ ਚੰਮ ਕੇ ਹਫਤਾ 10 ਦਿਨ ਦੀ ਗੱਲ ਹਨਾ, ਤੇ ਕੀਤਾ ਕੀ ਜੇ? ਮਤਲਬ ਭਾਜੀ ਕਿਤੇ ਨਾ ਕਿਤੇ ਨਾ ਗੁੱਸਾ ਵੀ ਚੜਦਾ ਇਹਨਾਂ ਸਾਰੇ ਪੰਥ ਆਗੂਆਂ ਉੱਤੇ ਯਾਰ, ਕਿਤੇ ਨਾ ਕਿਤੇ ਖਲੋਵੋ ਤਾਂ ਸਹੀ ਕਿਸੇ ਚੀਜ਼ ਵਾਸਤੇ, ਕੋਈ ਸਟੈਂਡ ਆਪਣਾ ਸਖਤ ਤੇ ਰੱਖ ਕੇ ਵਹਾਓ। ਤੁਸੀਂ ਇੱਕ ਦਿਨ ਜਾਂਦੇ ਜੇ ਬਾ ਵੀਡੀਓ ਪਾ ਕੇ ਨਾਲ ਹੀ ਤੁਰ ਪੈਂਦੇ ਸੀ, ਨਾਲ ਆ ਜੀ ਨਾਲ, ਉਹ ਨਾਲ ਆ ਤੇ ਵਿਖਾਓ ਵੀ ਸਹੀ ਨਾਲ ਆਪਾਂ ਹੈਗੇ ਗਰਾਊਂਡ ਤੇ ਕੁਝ ਕੀਤਾ ਵੀ ਜੇ ਕਿ ਅੱਜ ਤੱਕ ਕੁਛ ਕੀ।
ਸਿੰਗਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਸਾਨੀ ਅੰਦੋਲਨ ਵੇਲੇ ਹਰ ਇੱਕ ਸਿੰਗਰ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚਿਆ, ਚਲੋ ਚੰਗੀ ਗੱਲ ਆ, ਜਾਣਾ ਵੀ ਚਾਹੀਦਾ ਸੀ, ਪਰ ਗੁਰੂ ਮਹਾਰਾਜ ਦੇ ਲਈ ਇੱਕ ਨਹੀਂ ਪਹੁੰਚ ਰਿਹਾ ਜੀ। ਉੱਥੇ ਤਾਂ ਕਹਿੰਦੇ ਕਿਸਾਨ ਸਾਨੂੰ ਕੰਮ ਦਿੰਦੇ ਨੇ, ਅਸੀਂ ਇਹਨਾਂ ਦੇ ਸਿਰ ਤੋਂ ਰੋਟੀ ਖਾਂਦੇ ਆ, ਸਟੇਜਾਂ ਲਾਉਂਦੇ ਆ। ਗੁਰੂ ਮਹਾਰਾਜ ਸਾਹਿਬ ਨੇ ਕੁੱਤੇ ਕੰਮਾਂ ਵਾਸਤੇ, ਕੰਜਰਖਾਨੇ ਵਾਸਤੇ ਮਨਾ ਕਰਿਆ ਵਾ, ਤਾਂ ਨਹੀਂ ਆਉਂਦੇ ਜੀ।
ਦੇਖੋ, ਇਹ ਹੁਣ ਕਹਿ ਲਓ ਸਿੰਗਰ ਵੀਰ ਭਰਾ ਵੀ ਜਿਹੜੇ ਵੀਰ ਭਰਾ ਨੇ ਆਪਣੇ, ਹਨਾ, ਪਰ ਉਹ ਵੀ ਖਾਂਦੇ ਪੰਜਾਬ ਦਾ ਹੀ ਆ। ਉਹ ਵੀ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਮਤਲਬ ਓਟ ਆਸਰਾ ਲੈ ਕੇ ਫਿਰ ਚੱਲਦੇ ਨੇ। ਜਦੋਂ ਵੇਖਿਆ ਹੈਗਾ ਮਤਲਬ ਕਿਤੇ ਵੀ ਜਾਂਦੇ ਨੇ, ਗੁਰੂ ਸਾਹਿਬ ਨਤਮਸਤਕ ਹੋ ਕੇ ਜਾਂਦੇ ਨੇ। ਚਲੋ ਕਿਸਾਨਾਂ ਨੇ ਉਹ ਖਰੀ ਇੱਥੇ ਹੜ੍ਹਾਂ ਵੇਲੇ ਕਿਸਾਨਾਂ ਇਹਨਾਂ ਨੇ ਭਾਈਚਾਰੇ ਨੇ, ਗਾਇਕ ਭਾਈਚਾਰੇ ਨੇ ਬਹੁਤ ਜ਼ਿਆਦਾ ਸਮਰਥਨ ਦਿੱਤਾ ਵਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਵੀ ਉਹਨਾਂ ਨੂੰ ਟਾਈਮ ਕੱਢਣਾ ਚਾਹੀਦਾ। ਚਲੋ 15 ਦਿਨ ਨਾ ਕੱਢੋ, ਇੱਕ ਦਿਨ ਕੱਢ ਲਓ। ਜੇ ਇੱਕ ਦਿਨ ਨਹੀਂ ਹੈਗੇ, ਅੱਧਾ ਘੰਟਾ ਕੱਢੋ, ਪਰ ਹਾਜ਼ਰੀ ਜ਼ਰੂਰ ਭਰੋ, ਕਿਉਂਕਿ ਤੁਹਾਡੀ ਹਾਜ਼ਰੀ ਭਰਨ ਦੇ ਨਾਲ ਲੋਕਾਂ ਨੂੰ ਉਤਸ਼ਾਹ ਮਿਲਣਾ ਵਾ ਕਿ ਨਹੀਂ ਯਾਰ, ਸਿੰਗਰ ਚੱਲ ਪਏ ਤੇ ਅਸੀਂ ਵੀ ਚੱਲਣਾ, ਕਿਉਂਕਿ ਸਿੰਗਰਾਂ ਨੂੰ ਵੇਖਣ ਲੋਕ ਆਉਂਦੇ ਨੇ ਤੇ ਉਹਦੇ ਕਰਕੇ ਅੱਗੇ ਮਤਲਬ ਕਿ ਉਤਸ਼ਾਹ ਮਿਲ ਜਾਣਾ ਵਾ। ਪਰ ਕਿਤੇ ਨਾ ਕਿਤੇ ਵੇਖੋ ਸਿੰਗਰ ਭਾਈਚਾਰਿਆਂ ਨੂੰ, ਜਿੰਨੇ ਵੀ ਭਾਈਚਾਰੇ, ਕਿਸਾਨ ਭਾਈਚਾਰੇ ਨੇ, ਸਿੰਗਰ ਭਾਈਚਾਰਾ ਨੇ, ਜਥੇਬੰਦੀਆਂ ਨੇ, ਕੀਰਤਨੀਆਂ ਨੇ, ਢਾਡੀਆਂ ਨੇ, ਸਭ ਨੂੰ ਆਉਣਾ ਚਾਹੀਦਾ ਵਾ, ਕਿਉਂਕਿ ਇਹ ਮਸਲਾ ਖਾਲੀ ਗੁਰਜੀਤ ਸਿੰਘ ਦਾ ਨਹੀਂ। ਮੈਂ ਵੀ ਗੁਰਜੀਤ ਸਿੰਘ ਕਰਕੇ ਨਹੀਂ ਆਇਆ, ਮੈਂ ਸੱਚੀ ਦੱਸਾਂ, ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਕਰਕੇ ਮੈਂ ਤੁਰਦਾ। ਮੈਂ 5 ਦਿਨ ਹੋ ਗਏ ਮੈਨੂੰ ਵੀ ਤੁਰਦੇ ਨੂੰ। ਮੈਂ ਵੀ ਆਪਣਾ ਘਰ-ਬਾਰ ਛੱਡ ਕੇ ਆਇਆ, ਬੱਚੇ ਛੱਡ ਕੇ ਆਇਆ ਵਾਂ, ਪਰ ਕਿਤੇ ਨਾ ਕਿਤੇ ਮੈਨੂੰ ਹੈਰਾਨਗੀ ਹੁੰਦੀ ਹੈ ਕਿਉਂ ਨਹੀਂ ਤੁਰਦੇ ਪਏ।
ਜੀ, ਤੇ ਬਲਤੇਜ ਪੰਨੂ ਦਾ ਬਿਆਨ ਆਇਆ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਵੇਖੋ, ਬਿਆਨ ਦੇਣ ਨੂੰ ਤੇ ਮੈਂ ਵੀ ਕਹਿਦਾ ਕਿ ਇਹ ਸਾਰਾ ਪੰਜਾਬ ਹੀ ਮੇਰਾ ਵਾ, ਕਸ਼ਮੀਰ ਵੀ ਮੇਰਾ ਵਾ, ਪਰ ਕਿਤੇ ਨਾ ਕਿਤੇ ਬਿਆਨ ਨਾਲ ਗੱਲ ਨਹੀਂ ਬਣਨੀ। ਇਹ ਕਾਨੂੰਨ ਬਣਾ ਕੇ ਤੇ ਜਨਤਾ ਦੇ ਵਿੱਚ ਲੈ ਕੇ ਆਓ ਕਿ ਕਾਨੂੰਨ ਬਣ ਗਿਆ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੇਗਾ ਉਹਨੂੰ ਉਸੇ ਟਾਈਮ ਫਾਂਸੀ ਸਜ਼ਾ ਹੋਵੇਗੀ। ਫੇਰ ਤਾਂ ਸਮਝ ਲੱਗਦੀ। ਚਲੋ ਤੁਸੀਂ ਬਿਆਨ ਦਿੱਤਾ ਵਾ ਤਾਂ ਤੁਸੀਂ ਅਮਲ ਵੀ ਕਰਦੇ। ਅਮਲ ਵੇਖੋ ਨਹੀਂ ਕਰਨਾ ਇਹਨਾਂ ਨੇ। ਜੇ ਤੇ ਅਮਲ ਕਰਨਗੇ ਬਹੁਤ ਵਧੀਆ ਗੱਲ ਆ, ਕਿਉਂਕਿ ਵੇਖੋ ਇਹ 4 ਸਾਲ ਦੇ ਹੋ ਗਏ ਸਰਕਾਰ ਨੂੰ। ਜਦੋਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਕਹਿੰਦੇ ਕੀ ਆ ਕਿ ਆਪਾਂ ਬੰਦੀ ਸਿੰਘ ਰਿਹਾ ਕਰਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਬੇਅਦਬੀ ਹੋ ਰਹੀ ਆ ਉਹਦੇ ਸਖਤ ਕਾਨੂੰਨ ਬਣਾਵਾਂਗੇ, ਪਰ ਬਣਾਉਣਾ ਕਦੋਂ ਆ? ਵੇਖੋ 4 ਸਾਲ ਪੂਰੇ ਹੋ ਚੱਲੇ ਆ, ਮੈਨੂੰ ਭਗਵੰਤ ਮਾਨ ਸਰਕਾਰ ਦਾ ਇੱਕ ਕੰਮ ਵਿਖਾ ਦਿਓ ਕੀਤਾ ਹੋਵੇ, ਪੰਜਾਬ ਦੇ ਹੱਕ ਦੇ ਵਿੱਚ ਕੋਈ ਕੰਮ ਕੀਤਾ ਹੋਵੇ। ਇਹ ਜਿੰਨੇ 92 94 ਜਿੰਨੇ ਵੀ ਜਿੱਤੇ ਆ, ਪੰਜਾਬ ਦੀ ਹੱਕ ਦੀ ਕਦੀ ਗੱਲ ਕਰਦੇ ਆ? ਮੈਂ ਅੱਜ ਤੱਕ ਇਹਨਾਂ ਨੂੰ ਕਦੀ ਪੰਜਾਬ ਦੇ ਹੱਕ ਦੀ ਗੱਲ ਕਰਦੇ ਸੁਣਦਾ ਹੀ ਨਹੀਂ ਤੇ ਨਾ ਕਦੀ ਸੁਣਿਆ ਇਹਨਾਂ ਨੂੰ। ਜਦ ਕਹਿੰਦੇ ਕਿ ਆਪਾਂ ਨਸ਼ਾ ਖਤਮ ਕਰਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਪੰਜਾਬ ਦੇ ਵਿੱਚ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੀ ਕਿੱਥੇ ਹੋ ਰਹੀ ਹੈ? ਰਾਜਸਥਾਨ 'ਚ ਨਹੀਂ, ਹਿਮਾਚਲ 'ਚ ਨਹੀਂ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੇਅਦਬੀ ਹੋ ਰਹੀ ਹੈ। ਤੇ ਜੋ ਸਰਕਾਰ ਬਣਾਉਣੀ, ਇਹਨਾਂ ਕੋਲ ਭਾਰੀ ਵੇਖਿਆ ਜਾਏ ਨਾ, ਮੁੱਦਾ ਹੀ ਇਹੋ ਆ। ਸਰਕਾਰ ਬਣਾਉਣੀ ਹੈ, ਇਮੋਸ਼ਨਲ ਹੋ ਕੇ ਵੋਟਾਂ ਲਈਏ, ਮੁੱਦੇ ਨੂੰ
ਇਹ ਇੱਕ ਮੁੱਦਾ ਬਣਾ ਕੇ ਰੱਖਦੇ ਨੇ ਜੀ ਇਹਨੂੰ।
ਇਹਦੇ ਵਿੱਚ ਮੈਂ ਕਹਿ ਲਓ ਕਿ ਚਾਹੇ ਕੈਪਟਨ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਝਾੜੂ ਸਰਕਾਰ ਹੋਵੇ, ਇਹਨਾਂ ਕੋਲ ਮੁੱਦਾ ਵਾ ਇਸ ਟਾਈਮ ਕਿ ਯਾਰ ਜੇ ਆਪਾਂ ਇਹੋ ਮੁੱਦਾ ਖਤਮ ਕਰਾਂ, ਸਰਕਾਰ ਕਿੱਦਾਂ ਬਣਾਵਾਂਗੇ, ਇਮੋਸ਼ਨਲ ਲੋਕਾਂ ਨੂੰ ਕਿੱਦਾਂ ਕਰਾਂਗੇ?
ਫਿਰ ਇਹ ਬਣੂਗਾ ਜੀ ਕਾਨੂੰਨ, ਕੀ ਲੱਗਦਾ?
ਮੇਰੇ ਹਿਸਾਬ ਨਾਲ ਉਮੀਦ ਤੇ ਐਤਕੀ ਵੈਸੇ ਪੂਰੀ ਲੱਗਦੀ ਵੀ ਹੈ। ਜੇ ਤੇ ਬਣ ਜੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਤੇ ਆਸ ਵੀ ਕਰਦੇ ਆ ਕਿ ਚਲੋ ਪਹਿਲੀਆਂ ਸਰਕਾਰਾਂ ਨੇ ਨਹੀਂ ਬਣਾਇਆ ਤੇ ਪਿੱਛੇ ਜਾ ਚੁੱਕੀਆਂ। ਹੁਣ ਵੇਖੋ ਅਕਾਲੀ ਦਲ ਦੀ ਸਰਕਾਰ ਸੀ ਹਨਾ, ਉਹਨਾਂ ਦੇ ਸਰਕਾਰਾਂ ਬਣਦੀਆਂ ਰਹੀਆਂ 10 ਸਾਲ। ਆ ਪਿੱਛੋਂ ਜਦੋਂ ਇਲੈਕਸ਼ਨ ਗਏ, 3 ਐਮਐਲਏ ਜਿੱਤੇ ਉਹਨਾਂ ਨੇ ਸਿਰਫ। ਕਿਉਂ? ਉਹਦਾ ਰੀਜ਼ਨ ਕੀ ਹੈ ਕਿ ਯਾਰ ਬੇਅਦਬੀ ਵਾਸਤੇ ਕਾਨੂੰਨ ਨਹੀਂ ਬਣਾਇਆ, ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ, ਤੁਹਾਡੀ ਸਰਕਾਰ ਕਿੱਥੋਂ ਬਣ ਜਾਏਗੀ? ਪਰ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰਾਂ ਦੀ ਇੱਥੇ ਬਹੁਤ ਵੱਡੀ ਮੈਂ ਨਲਾਇਕੀ ਗਿਣਦਾ ਵਾਂ ਕਿ ਮਹਾਰਾਜ ਦਾ ਮਤਲਬ ਕਹਿ ਲਓ ਓਟ ਆਸਰਾ ਲੈ ਕੇ ਚੱਲਦੇ ਜੇ, ਪਰ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਕਾਨੂੰਨ ਦੇ ਵਿੱਚ ਅੜਚਨ ਤੁਹਾਡੇ ਕੀ ਆ ਰਹੀ? ਕੋਈ ਦੱਸੋ ਸਹੀ ਲੋਕਾਂ ਅੱਗੇ, ਜਨਤਕ ਤਾਂ ਕਰੋ।
ਉਹ ਵੀਰ ਆਪਣਾ ਕਾਹਦੇ ਵਾਸਤੇ ਬੈਠਾ ਆ ਵਾ? ਭੁੱਖਾ ਭਾਣਾ ਬੈਠਾ ਆ ਉੱਪਰ, ਹਨਾ? ਕੱਲ ਨੂੰ ਕੋਈ ਭਾਣਾ ਵਰਤ ਗਿਆ, ਫਿਰ ਦੀਪ ਸਿੱਧੂ ਵਰਗੀ ਆਪਾਂ ਭੋਗਾਂ ਦੇ ਇਕੱਠ ਕਰ ਦਿਆਂਗੇ ਜਾ ਕੇ ਉੱਥੇ, ਫਿਰ 2-2 ਲੱਖ ਦਾ ਇਕੱਠ ਕਰਕੇ ਵਹਾ ਦੇਣਾ ਇਹਨਾਂ ਨੇ। ਉਹਦਾ ਇਕੱਠ ਬਹੁਤ ਤਗੜਾ ਕਰਨਾ ਹੈ। ਪਰ ਇੱਥੇ ਕਹਿ ਲਓ ਕਿ 20 ਬੰਦੇ ਨਹੀਂ ਤੁਰ ਸਕਦੇ। ਮੈਂ ਬੜੀ ਹੈਰਾਨਗੀ ਹੁੰਦੀ ਬਾਈ ਸੁਣ ਸੁਣ ਕੇ ਇਹ ਵਾਹਿ ਖਾਲਸਾ, ਵਾਹਿ ਫਤਿਹ।
ਧੰਨਵਾਦ ਜੀ ਸਮਾਂ ਦੇਣ ਦੇ ਲਈ। ਵਾਹਿਗੁਰੂ ਫਤਿਹ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਇਹ ਜਿਹੜੀ ਨਗਰ ਕੀਰਤਨ ਹੈ, ਵਹੀਰ ਹੈ ਜਿਹੜੀ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇਹਨੇ ਆਪਣੇ ਪੜਾਅ ਦਰ ਪੜਾਅ ਅੱਗੇ ਵਧਣਾ ਹੈ। ਸ੍ਰੀ ਹਰਮੰਦਰ ਸਾਹਿਬ ਜਾ ਕੇ ਇਹਨਾਂ ਨੇ ਉੱਥੇ ਅਰਦਾਸ ਕਰਨੀ ਆ। ਸੋ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਵੀਰ ਨੇ ਜਿਹੜੇ ਉਹ ਸਹਿਯੋਗ ਕਰ ਰਹੇ ਨੇ, ਜਿਹਨਾਂ ਦੇ ਦਿਲਾਂ ਦੇ ਵਿੱਚ ਦਰਦ ਹੈ। ਫਿਲਹਾਲ ਪੰਜਾਬ ਦੇ ਲੋਕ ਉਸ ਤਰ੍ਹਾਂ ਨਹੀਂ ਉੱਠ ਰਹੇ ਜਿਸ ਤਰ੍ਹਾਂ ਉੱਠਣਾ ਚਾਹੀਦਾ ਸੀ। ਸਰਕਾਰ ਇਹ ਕਾਨੂੰਨ ਬਣਾਉਂਦੀ ਆ ਜਾਂ ਅੱਗੇ ਸਮਾਂ ਪਾਉਂਦੀ ਹੈ, ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ੍ਰੀ ਫਤਿਹਗੜ੍ਹ ਸਾਹਿਬ।